ਮੈਂ ਵਿਮਲ ਕੁਮਾਰ ਨਾਰੰਗ, ਸਭ ਦੋਸਤਾਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਦੋਸਤੋ, ਗੱਲ ਹੈ ਇੱਦਾਂ ਕਿ ਮੈਂ ਬਹੁਤ ਪੁਰਾਣਾ ਡਾਈਂਗ ਇੰਡਸਟਰੀ ਨਾਲ ਜੁੜਿਆ। ਮੈਂ ਡਾਇਰੈਕਟਰ ਹਾਂ ਡਾਈਂਗ ਇੰਡਸਟਰੀ ਦੇ ਵਿੱਚ ਤੇ 2001 ਤੋਂ ਅਸੀਂ ਡਾਈਂਗ ਇੰਡਸਟਰੀ ਦੇ ਨਾਲ ਜੁੜੇ ਹੋਏ ਹਾਂ। ਸ਼ੁਰੂ ਤੋਂ ਹੀ ਈਟੀਪੀ ਪਲਾਂਟ ਲਾ ਕੇ, ਪੋਲੂਸ਼ਨ ਬੋਰਡ ਤੋਂ ਐਨਓਸੀ ਲੈ ਕੇ, ਕੰਸੈਂਟਾਂ ਲੈ ਕੇ ਅਸੀਂ ਯੂਨਿਟ ਚਲਾਏ। 2010 ਤੋਂ ਸੀਟੀਪੀ ਪਲਾਂਟ ਲੱਗਣ ਦੀ ਜਦੋਂ ਗੱਲ ਹੋਈ, ਅਕਾਲੀ ਦਲ ਦੇ ਸਰਕਾਰ ਦੇ ਦੌਰਾਨ ਸੀਟੀਪੀ ਪਲਾਂਟ ਲੱਗਣ ਦੇ ਪ੍ਰਪੋਜ਼ਲ ਬਣਨੇ ਸ਼ੁਰੂ ਹੋਏ। ਉਦੋਂ ਸਾਨੂੰ ਉਦੋਂ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸਾਨੂੰ ਅਸ਼ੋਰੈਂਸ ਕੀਤੀ ਕਿ ਤੁਸੀਂ ਸੀਟੀਪੀ ਪਲਾਂਟ ਲਗਾਓ ਤੇ ਉਹਦਾ ਪਾਣੀ ਮੋਗੇ ਬਾਘੇ ਪੁਰਾਣੇ ਤੱਕ ਜਾਏਗਾ, ਪ੍ਰਾਈਵੇਟ ਚੈਨਲ ਥਰੂ ਜਾਂ ਚੈਨਲ ਸਰਕਾਰ ਬਣਾ ਕੇ ਦੇਗੀ, ਉਹ ਪਾਣੀ ਖੇਤੀ 'ਚ ਯੂਜ਼ ਕੀਤਾ ਜਾਏਗਾ। ਸਰਕਾਰ ਦੀਆਂ ਸ਼ਰਤਾਂ ਦੇ ਹਿਸਾਬ ਨਾਲ ਅਸੀਂ ਸੀਟੀਪੀ ਪਲਾਂਟ ਲਗਵਾਇਆ, ਜਿਹਦੇ 'ਚੋਂ ਪਾਣੀ ਉਨਾ ਸਾਫ਼ ਹੋਏਗਾ, ਐਗਰੀਕਲਚਰ 'ਚ ਯੂਜ਼ ਹੋਏਗਾ। ਤੇ ਅਸੀਂ ਸਭ ਕੁਝ ਕੀਤਾ। ਅੱਜ ਵੀ ਸਾਡੀ 110 ਇੰਡਸਟਰੀ ਤਾਜਪੁਰ ਰੋਡ ਦੀ, 35-40 ਇੰਡਸਟਰੀ ਬਹਾਦਰਕੇ ਰੋਡ ਦੀ, 60-70 ਇੰਡਸਟਰੀ ਫੋਕਲ ਪੁਆਇੰਟ ਦੀ ਸੀਟੀਪੀ ਪਲਾਂਟ ਨਾਲ ਜੁੜੀਆਂ ਹੋਈਆਂ। ਇਹਨੂੰ ਚਲਾਉਣ ਦਾ 1.5 ਕਰੋੜ ਰੁਪਏ ਹਰ ਪਲਾਂਟ ਦਾ ਖਰਚਾ ਆ ਰਿਹਾ ਹੈ। ਪ੍ਰੋਪਰ ਸਾਫ਼ ਹੈ। ਹਰ ਪਲਾਂਟ ਤੇ ਐਕਸ਼ਨ ਟੀਮਾਂ ਬਣੀਆਂ ਹੋਈਆਂ ਜਿਹੜੀਆਂ ਕੋਈ ਪੈਸਾ ਨਹੀਂ ਲੈਂਦੀਆਂ, ਪਾਣੀ ਨੂੰ ਸਵੇਰੇ ਸ਼ਾਮ ਵਿਜ਼ਿਟ ਕਰਦਾ, ਕਿਉਂਕਿ ਸਾਡੀ ਰੋਟੀ ਨਾਲ ਜੁੜਿਆ ਮਸਲਾ, ਸਾਡੀ ਲੇਬਰ ਦੀ ਰੋਟੀ ਨਾਲ ਜੁੜਿਆ ਮਸਲਾ। ਉਹ ਆਪਣੇ ਪਰਸਨਲ ਤੌਰ ਤੇ ਜਾ ਕੇ, ਅਸੀਂ ਜਿਹੜੀਆਂ ਕੰਪਨੀਆਂ ਨੂੰ ਠੇਕਾ ਦਿੱਤਾ ਹੈ, ਉੱਥੋਂ ਸਵੇਰੇ, ਦੁਪਹਿਰੇ, ਸ਼ਾਮ ਅਸੀਂ ਰਿਪੋਰਟਾਂ ਚੈੱਕ ਕਰਦੇ ਹਾਂ, ਪਾਣੀ ਦੇ ਸੈਂਪਲ ਚੈੱਕ ਕਰਾਉਂਦੇ ਹਾਂ, ਤਾਂ ਕਿ ਕੋਈ ਬੁੱਢੇ ਨਾਲੇ ਸਾਡੇ ਵੱਲੋਂ ਗੰਦਾ ਪਾਣੀ ਨਾ ਪਾਇਆ ਜਾ ਸਕੇ ਤੇ ਸਾਡੇ ਸੀਟੀਪੀ ਪਲਾਂਟਾਂ ਤੇ ਕੋਈ ਐਕਸ਼ਨ ਨਾ ਆਵੇ, ਕਿਉਂਕਿ ਸਾਡੇ ਸੀਟੀਪੀ ਪਲਾਂਟ ਤੇ ਐਕਸ਼ਨ ਆਏਗਾ ਤਾਂ ਸਾਡੀ ਸਾਰੀ ਇੰਡਸਟਰੀ ਬੰਦ ਹੋ ਜਾਏਗੀ।
ਸਰ, ਜਿਵੇਂ ਪਬਲਿਕ ਐਕਸ਼ਨ ਕਮੇਟੀ ਨੇ ਐਲਾਨ ਕੀਤਾ ਕਿ ਡਾਈਂਗ ਯੂਨਿਟ ਕਿਤੇ ਨਾ ਕਿਤੇ ਮੁੱਖ ਜਿਹੜੇ ਦੋਸ਼ੀ ਹੈਗੇ ਨੇ।
ਸਰ, ਉਹ ਤਾਂ ਡਾਈਂਗ ਯੂਨਿਟ ਨੂੰ ਤਾਂ ਦੋਸ਼ੀ ਬਣਾ ਰਹੇ ਨੇ ਕਿ ਇਹ ਇੰਡਸਟਰੀ ਚਿਮਨੀਆਂ ਥਰੂ ਨਜ਼ਰ ਆਉਂਦੀ ਹੈ, ਪਾਣੀ ਦਾ ਵੋਲਿਊਮ ਹੈ ਇਹਨਾਂ ਕੋਲ, ਇੱਥੋਂ ਪਾਣੀ ਨਿਕਲਦਾ ਵਾ। ਇਹ ਤਾਂ ਘਰਾਂ ਦਾ ਪਾਣੀ ਤਾਂ ਦੇਖਦੇ ਹੀ ਨਹੀਂ ਹੈ। ਘਰਾਂ 'ਚ ਜਿਹੜੇ ਆਪਾਂ ਡਿਸ਼ ਵਾਸ਼ਰਾਂ ਦੇ ਵਿੱਚ, ਭਾਂਡੇ ਧੋਣ 'ਚ, ਕੱਪੜੇ ਧੋਣ 'ਚ ਜਿਹੜੇ ਕੈਮੀਕਲ ਯੂਜ਼ ਹੁੰਦੇ ਆ, ਕਦੀ ਉੱਦਾਂ ਦੇ ਘਰਾਂ ਦੇ ਵਿੱਚ ਕੋਈ ਸੀਟੀਪੀ ਪਲਾਂਟ ਲੱਗੇ ਹੈ? ਉਹ ਉੱਦਾਂ ਹੀ ਦਰਿਆ ਦੇ ਵਿੱਚ ਜਾਈ ਜਾ ਰਿਹਾ ਪਾਣੀ। ਜਿਹੜੇ ਆਪਾਂ ਕੈਮੀਕਲਾਂ ਨਾਲ ਭਾਂਡੇ ਸਾਫ਼ ਕਰਦੇ ਹਾਂ, ਫਨੈਲ ਨਾਲ ਘਰ ਬਰਤਨ ਧੋਂਦੇ ਹਾਂ, ਰੋਜ਼ ਲੋਕੀ ਘਰਾਂ 'ਚ ਫਰਸ਼ ਧੋਂਦੇ ਹੈ ਫਨੈਲ ਫਨੂਲ ਪਾ ਕੇ, ਉਹ ਕੀ ਗੱਲ ਬਿਲਕੁਲ ਸਾਫ਼ ਸੁਥਰੇ ਚੀਜ਼ਾਂ ਹੈ ਜਿਹੜੀਆਂ ਪਾਣੀ ਨੂੰ ਉਹ ਪਾਣੀ ਨੂੰ ਗੰਦਾ ਨਹੀਂ ਕਰਦੀ। ਇੰਡਸਟਰੀ ਦਾ ਤਾਂ ਪਾਣੀ ਦਾ ਕੁਝ ਸਾਰਾ ਟੋਟਲ ਸਾਰਾ ਮਿਲਾ ਲਈਏ ਤਾਂ 200 250 MLD ਬਣ ਜਾਊਗਾ, ਤੇ ਜਿਹੜਾ ਘਰਾਂ ਦਾ ਪਾਣੀ ਹੈ ਬਾਕੀ ਉਹ ਤਾਂ 800 MLD ਪਾਣੀ ਹੈ।
ਸਰ, ਲੱਗਦਾ ਬੰਨ ਲਾਉਣ ਦੀ ਉਹਨਾਂ ਨੇ ਕਿਹਾ ਕਿ ਅਸੀਂ ਬੰਨ ਲਾਵਾਂਗੇ।
ਉਹ ਇਹ ਤਾਂ ਭਾਜੀ ਧੱਕੇ ਵਾਲੀ ਗੱਲ ਹੈ ਕਿ ਆਪਾਂ ਪਹਿਲਾਂ ਕਦੇ ਸ਼ੰਭੂ ਬਾਰਡਰ ਰੋਕਣਾ, ਕਦੇ ਖਨੌਰੀ ਬਾਰਡਰ ਰੋਕਣਾ, ਕਦੀ ਆਪਾਂ ਦਿੱਲੀ ਬਾਰਡਰ ਰੋਕਣਾ। ਇਹ ਤਾਂ ਦੇਖੋ, ਮੇਰੀ ਗੱਲ ਸਮਝ ਲਓ ਕਿ ਮੇਰੇ ਕਿਸਾਨ ਵੀਰ ਜਿਹੜੇ ਦੂਜੇ ਵੀਰ ਨੇ ਜਿਹੜੇ ਕਹਿੰਦੇ ਸੀ ਮੈਂ ਬੰਨ ਲਾਣਾ, ਇਹ ਕੀ ਗੱਲ ਚਿੱਟੇ ਕੁੜਤੇ ਪਜਾਮੇ ਪਾਣੇ, ਚਿੱਟੀਆਂ ਪੱਗਾਂ ਹੀ ਬੰਨ੍ਹਣੀਆਂ ਭਰਾਵਾਂ ਨੇ? ਇਹਨਾਂ ਨੇ ਰੰਗਦਾਰ ਕੱਪੜੇ ਨਹੀਂ ਪਾਣੇ? ਇਹ ਵੀ ਨਾ ਪਾਉਣ ਰੰਗਦਾਰ ਕੱਪੜੇ, ਡਾਈਂਗ ਯੂਨਿਟ ਬੰਦ ਕਰ ਦਿਓ, ਕੋਈ ਗੱਲ ਨਹੀਂ। ਤੁਸੀਂ ਵੀ ਤਾਂ ਉੱਦਾਂ ਦੇ ਬਣ ਜਾਓ ਨਾ ਭਾਜੀ, ਤੇ ਤੁਸੀਂ ਉੱਦਾਂ ਦੇ ਆਪਾਂ ਕਿਸਾਨ ਵੀਰ ਆ ਸਾਰੇ, ਤੁਹਾਡੇ ਨਾਲ ਹੀ ਸਾਡੇ ਘਰ ਦੀਆਂ ਰੋਟੀਆਂ ਪੱਕਦੀਆਂ, ਰੋਟੀਆਂ ਬਣਦੀਆਂ। ਤੁਸੀਂ ਵੀ ਤਾਂ ਸਰਕਾਰ ਦੀਆਂ ਕੁਝ ਗੱਲਾਂ ਮੰਨ ਲਓ, ਨਾ ਪਰਾਲੀਆਂ ਸਾੜੋ, ਨਾ ਖੇਤਾਂ 'ਚ ਕੀਟਨਾਸ਼ਕ ਪਾਓ। ਤੁਸੀਂ ਆਪ ਤਾਂ ਖੇਤ ਵੜਦੇ ਨਹੀਂ, ਭਈਏ ਨੂੰ ਕਹਿੰਦੇ ਹੋ ਜਾ ਕੇ ਸੁੱਟਿਆ ਯੂਰੀਏ ਦੀ ਬੋਰੀ।
ਕਿੱਦਾਂ ਬਣਦਾ, ਕਿੱਦਾਂ ਨਹੀਂ ਬਣਦਾ, ਸਬਜ਼ੀਆਂ ਨੂੰ ਕਿੰਨੇ ਕੁ ਟੀਕੇ ਲਾ ਕੇ ਕਿੰਨੀਆਂ ਕੁ ਸਬਜ਼ੀਆਂ ਆਪਾਂ ਖਵਾਈ ਜਾਂਦੇ ਹਾਂ ਸਾਰੇ ਸਮਾਜ ਨੂੰ। ਕੋਈ ਸਮਾਜ ਤਾਂ ਧਰਨਾ ਲਾਉਣ ਜਾਂਦਾ ਨਹੀਂ ਕਿਸਾਨਾਂ ਦੇ ਖਿਲਾਫ ਜਾਂ ਦੂਸਰੇ
ਬਿਮਾਰੀਆਂ ਪੈਦਾ ਹੋ ਰਹੀਆਂ ਕਾਫੀ ਦੂਰ ਤੱਕ, ਜਿਵੇਂ ਇਹ ਸਤਲੁਜ ਦਰਿਆ 'ਚ ਜਾ ਕੇ ਮਿਕਸ ਹੁੰਦਾ।
ਭਾਜੀ, ਇਕੱਲੇ ਪਾਣੀ ਨਾਲ ਬਿਮਾਰੀਆਂ ਤਾਂ ਨਹੀਂ ਫੈਲ ਰਹੀਆਂ, ਬਿਮਾਰੀਆਂ ਤਾਂ ਕਣਕ ਖਾ ਕੇ ਵੀ ਫੈਲਦੀਆਂ, ਬਿਮਾਰੀਆਂ ਤਾਂ ਸਬਜ਼ੀਆਂ ਖਾ ਕੇ ਵੀ ਫੈਲਦੀਆਂ, ਜਿਹੜੀਆਂ ਸ਼ਾਮੀ ਟੀਕਾ ਲਾ ਕੇ ਲੌਕੀ ਨੂੰ, ਕਰੇਲੇ ਨੂੰ ਕਿਸ ਕਿਸ ਸਾਈਜ਼ ਦਾ ਬਣਾ ਦਿੰਦੇ ਆ। ਭਾਜੀ, ਕਿੱਥੇ ਤੱਕ ਆਪਾਂ ਜਾਵਾਂ? ਮਿਲਾਵਟ ਤਾਂ ਆਪਣੇ ਹਿੰਦੁਸਤਾਨ 'ਚ ਹਰ ਚੀਜ਼ 'ਚ ਹੀ ਹੋ ਰਹੀ ਖਾਣ ਪੀਣ ਦੀ।
ਅੱਛਾ, ਕੀ ਅਪੀਲ ਕਰੋਗੇ, ਕੀ ਤੁਹਾਡਾ ਜਿਹੜਾ ਕਹਿਣਾ?
ਮੈਂ ਉਸ ਭਰਾਵਾਂ ਨੂੰ ਕਹਾਂਗਾ, ਸਾਰੇ ਭਰਾ ਮੇਰੇ ਸਿਆਣੇ ਹੈ, ਸਮਝਦਾਰ ਹੈ, ਸਾਡੇ ਨਾਲ ਆਉਣ, ਸਾਡੇ ਪਲਾਂਟ ਚੈੱਕ ਕਰਨ, ਸਾਡੇ ਨਾਲ ਅਸੀਂ ਪੂਰਾ ਸਹਿਯੋਗ ਕਰਾਂਗੇ ਭਰਾਵਾਂ ਨੂੰ। ਸਾਨੂੰ ਵੀ ਸਮਝਣ, ਅਸੀਂ ਵੀ ਉਹਨਾਂ ਨੂੰ ਸਮਝਣ ਨੂੰ ਤਿਆਰ ਹਾਂ। ਜਿੱਥੇ ਸਾਡੀ ਲੋੜ, ਅਸੀਂ ਭਰਾਵਾਂ ਦੇ ਨਾਲ ਖੜ੍ਹੇ ਹਾਂ। ਅਸੀਂ 32 ਸੈਕਟਰ, 38 ਸੈਕਟਰ, 39 ਸੈਕਟਰ ਰਹਿੰਦੇ ਹਾਂ। ਕੀ ਸਾਡੇ ਘਰਾਂ ਦੇ ਵਿੱਚ ਨਹੀਂ ਗੰਦਾ ਪਾਣੀ ਜਾਏਗਾ? ਅਸੀਂ ਗੰਦਾ ਪਾਣੀ ਅਸੀਂ ਨਹੀਂ ਯੂਜ਼ ਕਰਾਂਗੇ? ਵੀ ਮੇਰੇ ਬੱਚੇ ਇੱਥੇ ਦੇ ਰਹਿੰਦੇ, ਮੇਰੇ ਬੱਚੇ ਕੋਈ ਇੰਗਲੈਂਡ ਕੈਨੇਡਾ ਤਾਂ ਨਹੀਂ ਪੜ੍ਹਦੇ। ਜੱਟਾਂ ਵੀਰਾਂ ਦੇ ਬੱਚੇ ਤਾਂ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਯੂਰਪ ਭੇਜਦੇ ਮਿੰਟਾਂ 'ਚ, ਸਾਡੇ ਅਸੀਂ ਤਾਂ ਨਹੀਂ ਭੇਜਦੇ ਬੱਚਿਆਂ ਨੂੰ। ਇੱਥੇ ਇੱਥੇ ਰੋਟੀ ਖਵਾਉਣੀ, ਇੱਥੇ ਹੀ ਮਿਹਨਤਕਸ਼ ਬੰਦੇ ਹਾਂ ਅਸੀਂ, ਮਿਹਨਤ ਕਰਨੀ, ਉਹਨਾਂ ਨੂੰ ਉੱਥੇ ਹੀ ਰੋਟੀ ਖਵਾਉਣੀ, ਇੱਥੇ ਉਹਨਾਂ ਨੂੰ ਜੋੜਿਆ ਜ਼ਮੀਨ ਨਾਲ ਹੀ। ਮੇਰੇ ਵੀ ਜੋ ਸਿਆਣੇ ਨੇ, ਸਮਝਦਾਰ ਹੈ। ਹੁਣ ਲੱਖਾ ਸਿਧਾਣਾ ਵੀ ਸਿਆਣਾ ਸਮਝ ਆ ਕੇ ਦੇਖੇ ਤਾਂ ਸਹੀ, ਪਲਾਂਟ ਤਾਂ ਚੈੱਕ ਕਰੇ। ਮੈਂ ਬੰਨ ਲਾ ਦਿੰਦਾ, ਬੰਨ ਲਾਉਣਾ ਕਿਹੜਾ ਕੋਈ ਹੱਲ, ਕਿਸੇ ਚੀਜ਼ ਦਾ ਹੱਲ ਹੈ ਭਾਜੀ? ਇਹ ਤਾਂ ਮੇਰੇ ਹਿਸਾਬ ਨਾਲ ਕੋਈ ਚੀਜ਼ ਦਾ ਹੱਲ ਨਹੀਂ ਹੈ। ਇਹ ਤਾਂ ਹੱਲ ਹੈ ਕਿ ਭਾਜੀ, ਜੇ ਮੈਨੂੰ ਤੁਹਾਡੇ ਨਾਲ ਕੋਈ ਸ਼ਿਕਾਇਤ ਹੈ, ਜਦ ਮੈਂ ਤੁਹਾਡੀ ਸ਼ਿਕਾਇਤ ਦੂਰ ਨਹੀਂ ਕਰਦਾ, ਫਿਰ ਤੁਸੀਂ ਮੇਰੇ ਖਿਲਾਫ ਜ਼ਰੂਰ ਅੜੋ। ਤੇ ਮੈਂ ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਹੀ ਤਿਆਰ ਹਾਂ। ਮੈਂ ਤੁਹਾਨੂੰ ਕਹਿੰਦਾ, ਆਓ ਤੁਸੀਂ ਮੇਰੇ ਨਾਲ ਚੱਲੋ, ਸਾਡੇ ਪਲਾਂਟ ਚੈੱਕ ਕਰੋ, ਸਾਡੇ ਨਾਲ ਬੈਠੋ, ਦੇਖੋ, ਸਾਨੂੰ ਸਮਝੋ, ਅਸੀਂ ਤੁਹਾਨੂੰ ਸਮਝਦੇ ਹਾਂ। ਅਸੀਂ ਦਰਿਆ ਗੰਦਾ ਕਰਨ ਦੇ ਹਾਮੀ ਨਹੀਂ, ਕਿਉਂਕਿ ਅਸੀਂ ਰਹਿੰਦੇ ਹੀ ਇੱਥੇ ਹਾਂ। ਦਰਿਆ ਜਿੰਨਾ ਵਧੀਆ ਹੋਊਗਾ, ਇੱਕ ਦਰਿਆ ਟੂਰਿਸਟ ਪਲੇਸ ਦੀ ਤੌਰ 'ਤੇ ਹੋਵੇ, ਪਿੱਛੋਂ ਪੱਕਾ ਕਰਕੇ ਸਰਕਾਰ ਬਣਾਵੇ, ਬਲੋਕੇ ਤੱਕ ਇਹਨੂੰ ਪੱਕਾ ਬਣਾਵੇ, ਇੱਕ ਨਹਿਰ ਦੀ ਸ਼ੇਪ ਦੇਵੇ। ਦਰਿਆ ਥੱਲੋਂ ਕੱਚਾ ਹੈ ਸਾਰਾ, ਇਹਨੂੰ ਪੱਕਾ ਬਣਾਵੇ, ਇਹਦੇ ਕਿਸ਼ਤੀਆਂ ਚਲਾਵੇ, ਸਾਡੇ ਹੀ ਲਿਵਿੰਗ ਸਟੈਂਡਰਡ ਫੋਰਨ ਵਰਗਾ ਬਣ ਜਾਣਾ। ਜਦੋਂ ਸ਼ਹਿਰਾਂ ਦੇ ਵਿੱਚੋਂ ਨਹਿਰਾਂ ਨਿਕਲਦੀਆਂ ਤਾਂ ਤੁਸੀਂ ਆਪ ਸੋਚੋ ਕਿ ਸ਼ਹਿਰ ਦਾ ਕੀ ਸਟੇਟਸ ਬਣ ਜਾਊਗਾ।
ਸਰ, ਹੁਣ ਐਕਸ਼ਨ ਕੀ ਰਹੇਗਾ? ਅਗਰ ਉਹ ਕੋਈ ਆਪਣਾ ਐਕਸ਼ਨ ਮੂਵਮੈਂਟ ਕਰਦੇ ਨੇ, ਕੋਈ ਬੰਨ ਲਾਉਂਦੇ ਨੇ, ਤਾਂ ਇੰਡਸਟਰੀ ਕਿਸ ਤਰੀਕੇ ਨਾਲ
ਅਗਲੀ ਕੀ ਰਣਨੀਤੀ?
ਤੇ ਭਾਜੀ, ਅਸੀਂ ਤਾਂ ਆਪਣਾ ਪੱਖ ਹੀ ਰੱਖ ਸਕਦੇ ਹਾਂ। ਅਸੀਂ ਕੋਈ ਕਿਸੇ ਨਾਲ ਟਕਰਾਅ ਤਾਂ ਕਰਨਾ ਨਹੀਂ ਕਿ ਸਾਡੇ ਭਰਾ ਹੀ ਨੇ, ਉਹ ਸਾਡੇ ਵਿੱਚੋਂ ਹੀ ਨੇ। ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਅਸੀਂ ਉਹਨਾਂ ਨਾਲ ਕੋਆਪਰੇਟ ਕਰਦੇ ਹਾਂ, ਸਾਡੇ ਨਾਲ ਕੋਆਪਰੇਟ ਕਰਨ।
ਕਾਰੋਬਾਰ ਬੰਦ ਹੋਣਗੇ, ਵੱਡਾ ਅਸਰ ਪਊਗਾ।
ਕਾਰੋਬਾਰ ਬੰਦ ਕੀ ਭਾਜੀ, ਤੁਸੀਂ ਕਿਸ ਨੂੰ ਲੁਧਿਆਣੇ ਦੀ ਅਰਥ ਵਿਵਸਥਾ, ਲੁਧਿਆਣੇ ਦੀ ਰੀੜ੍ਹ ਦੀ ਹੱਡੀ ਹੈ ਇਹੋ ਜਿਹੀ ਇੰਡਸਟਰੀ। ਇੱਕ ਡਾਈਂਗਾਂ ਬੰਦ ਹੋਣਗੀਆਂ, ਇੰਡਸਟਰੀ ਬੰਦ ਹੋ ਜੂਗੀ। ਗੱਲ ਨਹੀਂ ਸਮਝਦੇ ਪਏ। 10, 12, 15 ਬੰਦਾ, 10-15 ਲੱਖ ਬੰਦਾ ਬੇਰੁਜ਼ਗਾਰ ਹੋ ਜਾਊਗਾ। ਜੇ ਭਰਾ ਸਮਝਦੇ ਆ ਕਿ ਇਹ ਸਹੀ ਕੰਮ ਹੈ ਤਾਂ ਕਰਨ ਭਾਜੀ, ਆਪਾਂ ਕੀ ਕਹਿ ਸਕਦੇ ਹਾਂ। ਹੁਣ ਮੈਂ ਤਾਂ ਇੱਕ ਦੇਖੋ, ਰਸਤਾ ਤਾਂ ਅੰਨ੍ਹੇ ਨੂੰ ਦਿਖਾਇਆ ਜਾ ਸਕਦਾ, ਸੁਜਾਖੇ ਨੂੰ ਜਿਹਦੀਆਂ ਅੱਖਾਂ ਉਹਨੂੰ ਤਾਂ ਰਸਤਾ ਨਹੀਂ ਦਿਖਾਇਆ ਜਾ ਸਕਦਾ। ਇੱਕ ਬੰਦਾ ਸਮਝਦਾਰ ਹੋ ਕੇ, ਸਮਝ ਕੇ ਵੀ ਨਾ ਚੀਜ਼ ਨੂੰ ਨਾ ਸਮਝਣਾ ਚਾਹਵੇ, ਬਸ ਨਹੀਂ ਜੀ ਅਸੀਂ ਇੱਕ ਫੋਕੀ ਸ਼ੋਹਰਤ ਲੈਣੀ ਹੈ, ਅਸੀਂ ਇਹ ਕਰਤਾ, ਹੋਰ ਤਾਂ ਕੁਛ ਵੀ ਨਹੀਂ ਇਹਦੇ 'ਚ।
ਨਾਮ ਹੈ ਜੀ ਤੇ ਕਿੰਨੇ ਟਾਈਮ ਤੋਂ ਇੰਡਸਟਰੀ ਨਾਲ ਜੁੜੇ?
ਮੈਂ ਕਮਲ ਚੌਹਾਨ ਜੀ, ਡਾਇਰੈਕਟਰ ਪੰਜਾਬ ਡਾਰ ਐਸੋਸੀਏਸ਼ਨ।
ਮੈਂ ਕਾਫੀ ਲੰਬੇ ਸਮੇਂ ਤੋਂ ਇੰਡਸਟਰੀ ਨਾਲ, ਡਾਈਂਗ ਇੰਡਸਟਰੀ ਨਾਲ ਜੁੜਿਆ ਹੋਇਆ।
ਸਰ, ਇੱਕ ਪਬਲਿਕ ਐਕਸ਼ਨ ਕਮੇਟੀ ਹੈਗੀ ਹੈ ਨਾਲ ਕੋਈ ਜਥੇਬੰਦੀ, ਉਹਨਾਂ ਨੇ ਕੱਲ੍ਹ ਐਲਾਨ ਕਰ ਦਿੱਤਾ ਕਿ ਪੱਕਾ ਮੋਰਚਾ ਲਾਉਣ ਜਾ ਰਹੇ ਆ ਬੁੱਢੇ ਨਾਲੇ ਤੇ। ਉਹ ਕਹਿੰਦੇ ਵੀ ਡਾਈਂਗ ਯੂਨਿਟ ਮੁਕੰਮਲ ਤੌਰ ਤੇ ਬੰਦ ਕੀਤੇ ਜਾਣ, ਪਾਬੰਦੀ ਲਾਈ ਜਾਵੇ, ਨਹੀਂ ਤਾਂ ਅਸੀਂ ਬੁੱਢੇ ਨਾਲੇ ਤੇ ਬੰਨ ਲਾ ਦਾਂਗੇ, ਉਹਦੇ ਲਈ ਸਰਕਾਰ ਜ਼ਿੰਮੇਵਾਰ ਹੋਊਗੀ, ਫੈਕਟਰੀਆਂ ਜ਼ਿੰਮੇਵਾਰ।
ਮੈਂ ਜਿਹੜੇ ਕਾਲੇ ਮੋਰਚੇ ਵਾਲੇ ਜਾਂ ਜਿਹੜੇ ਵੀ NGO ਵਾਲੇ ਹੈਗੇ ਆ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹਦੇ 'ਚ ਡਾਈਂਗ ਇੰਡਸਟਰੀ ਦੋਸ਼ੀ ਨਹੀਂ ਹੈ। ਡਾਈਂਗ ਇੰਡਸਟਰੀ ਨੇ 250-300 ਕਰੋੜ ਰੁਪਏ ਲਾ ਕੇ ਆਪਣੇ CTP plant ਲਗਾਏ ਔਰ ਸਾਨੂੰ ਲਗਭਗ ਇੱਕ ਪਲਾਂਟ ਨੂੰ 1.5 ਤੋਂ 2 ਕਰੋੜ ਰੁਪਏ ਖਰਚਾ ਆ ਰਿਹਾ ਚਲਾਉਣ ਦਾ। ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਆਹ ਸਾਡੇ ਕੋਲ ਫੋਟੋ ਹੈ, ਆਹ ਜਿਹੜਾ ਸਾਡਾ ਪਾਣੀ ਬਿਲਕੁਲ ਕੋਈ ਵੀ ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦਾ। ਉਹ ਇਹ ਨਹੀਂ ਕਿ ਅਸੀਂ, ਸਾਡਾ ਜਿਹੜਾ ਆਊਟਲੈਟ ਆ ਪਬਲਿਕ ਪੁਆਇੰਟ ਤੇ ਹੈ, ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦਾ, ਕੋਈ ਐਸੀ ਗੱਲ ਨਹੀਂ। ਆਹ ਸਾਡਾ ਪਾਣੀ ਹੈ ਜਿਹੜਾ ਸਾਫ਼ ਪਾਣੀ ਆ ਰਿਹਾ ਔਰ ਗੰਦਾ ਪਾਣੀ ਆ ਰਿਹਾ। ਅਸੀਂ ਬੁੱਢੇ ਨਾਲੇ 'ਚ ਸਾਫ਼ ਪਾਣੀ ਭਰ ਕਰਕੇ ਪਾਉਂਦੇ ਹਾਂ। 150, 250 ਕਰੋੜ ਸਾਡਾ ਲੱਗਿਆ ਜੀ, 125 ਕਰੋੜ ਸਾਡਾ ਲੱਗਿਆ, ਉਹਦਾ ਬਾਅਦ ਰੋਡ ਲੱਗਾ, ਫੋਕਲ ਪੁਆਇੰਟ ਦਾ ਲੱਗਿਆ, ਔਰ 1.5 ਕਰੋੜ ਦਾ ਸਾਡਾ ਖਰਚਾ ਆ ਰਿਹਾ ਚਲਾਉਣ ਦਾ ਇੱਕ ਪਲਾਂਟ ਨੂੰ। ਔਰ ਅਸੀਂ ਸਾਰੇ ਪੈਸੇ ਪੱਕੇ 'ਚ ਦਿੰਦੇ ਹਾਂ, ਕੋਈ ਕੱਚੇ 'ਚ ਪੈਸੇ ਵਾਲਾ ਕੰਮ ਸਾਡਾ ਹੈ ਨਹੀਂ। ਰਹੀ ਗੱਲ ਬੁੱਢੇ ਨਾਲੇ ਦੇ ਦੋਸ਼ੀ ਕੌਣ ਹੈ, ਉਹ NGO ਨੂੰ ਜਾਂ ਕਾਲੇ ਮੋਰਚੇ ਨੂੰ ਕਿਉਂ ਨਹੀਂ ਦਿਖਦੇ? ਮੇਰੇ ਤੋਂ ਪੁੱਛਣ, ਮੈਂ ਨਾਲ ਜਾਣ ਨੂੰ ਤਿਆਰ ਹਾਂ, ਬੁੱਢੇ ਨਾਲਾ ਸਾਫ਼ ਕਰਨ ਨੂੰ ਤਿਆਰ ਹਾਂ। 2000 ਯੂਨਿਟ ਹੈ ਜੀ ਇਲੈਕਟ੍ਰੋਪਲੇਟਿੰਗ, ਜਿਹੜਾ ਪੋਲੂਸ਼ਨ ਬੋਰਡ 'ਚ ਰਜਿਸਟਰਡ ਹੈ, ਉਹਨਾਂ ਨੂੰ ਦੋ ਕਨੈਕਸ਼ਨ ਕਿਉਂ? ਸਾਡੀ ਸਾਰੀ ਇੰਡਸਟਰੀ ਨੂੰ, ਤੁਸੀਂ ਇੱਥੇ ਬੈਠੇ ਹੋ, ਇੱਕ ਆਊਟਲੈਟ ਆ, ਸਿੰਗਲ ਆਊਟਲੈਟ। ਸਾਡਾ ਬਾਥਰੂਮ ਦਾ ਪਾਣੀ ਉੱਥੇ ਜਾਂਦਾ ਹੈ ਸਾਡੇ CTP ਤੇ। ਸਾਡੇ ਕੋਲ ਕਾਰਪੋਰੇਸ਼ਨ ਦਾ ਕੋਈ ਕਨੈਕਸ਼ਨ ਨਹੀਂ ਹੈ। ਜਿਹੜੇ 2000 ਯੂਨਿਟ ਪੋਲੂਸ਼ਨ ਬੋਰਡ 'ਚ ਰਜਿਸਟਰਡ ਹੈ, ਉਹਨਾਂ ਨੂੰ ਦੋ ਕਨੈਕਸ਼ਨ ਕਿਉਂ? ਚੋਰੀ ਕਰਨ ਵਾਸਤੇ ਪਾਣੀ ਇੱਧਰੋਂ ਪਾ ਕੇ ਇੱਧਰ ਪਾਣੀ ਥੋੜ੍ਹਾ ਜਿਹਾ ਚੁਕਾਤਾ ਕਿਸੇ ਕੰਪਨੀ ਨੂੰ, ਦੂਜੇ ਪਾਸੇ ਪਾਣੀ ਸੀਵਰੇਜ ਪਾਤਾ। ਜਿਹੜਾ ਪਿੱਛੇ ਗੈਸ ਕਾਂਡ ਹੋਇਆ ਸੀ, ਉਹਦਾ ਕਾਰਨ ਵੀ ਇਹੀ ਸੀ। ਉਹਨਾਂ ਦਾ ਅਸੀਂ ਪ੍ਰਸ਼ਾਸਨ ਨੂੰ ਵੀ, ਅਸੀਂ ਸਰਕਾਰ ਨੂੰ ਵੀ, ਅਸੀਂ NGO ਨੂੰ ਵੀ ਕਹਿੰਦੇ ਆ ਕਿ ਉਹਨਾਂ ਦਾ ਆਊਟਲੈਟ ਇੱਕ ਹੋਣਾ ਚਾਹੀਦਾ। ਅਸੀਂ ਬਹੁਤ ਵਾਰ ਅਖਬਾਰਾਂ 'ਚ ਦਿੱਤਾ ਹੈ। ਕਿਉਂ ਦੋ ਆਊਟਲੈਟ ਹੈ ਜੀ? ਦੋ ਆਊਟਲੈਟ ਦਾ ਮਤਲਬ ਸਿੱਧੀ ਚੋਰੀ ਹੈ। ਦੂਸਰੀ ਗੱਲ ਆ ਗਈ ਜਿਹੜੇ ਯੂਨਿਟ ਅਨਆਥੋਰਾਈਜ਼ ਹੈ, ਉਹ ਜਿਹੜਾ ਮੈਂ ਇਲੈਕਟ੍ਰੋਪਲੇਟਿੰਗ ਯੂਨਿਟ ਦੀ ਗੱਲ ਕਰਦਾ, ਉਹ 2000 ਯੂਨਿਟ ਤਾਂ ਰਜਿਸਟਰਡ ਹੈ, 1200-1500 ਯੂਨਿਟ ਇੱਦਾਂ ਦਾ ਜਿਹੜਾ ਰਜਿਸਟਰਡ ਹੀ ਨਹੀਂ ਹੈ, ਪਤਾ ਹੀ ਨਹੀਂ ਕਿਸ ਨੂੰ ਕਿੱਥੇ ਲੱਗਿਆ, ਹਰ ਕੋਠੇ ਤੇ ਲੱਗਿਆ ਦਾ। ਉਹ 3300 ਯੂਨਿਟ ਟੋਟਲ ਹੈ। ਮੇਰੇ ਕੋਲ ਲਿਸਟ ਹੈ, ਮੈਂ ਕੋਈ ਜਿਹੜੀ ਗੱਲ ਕਰੂੰਗਾ ਡਾਕੂਮੈਂਟ ਨਾਲ ਕਰੂੰਗਾ। ਮੇਰੇ ਕੋਲ ਲਿਸਟ ਹੈ, ਇੱਕ ਇੱਕ ਬੰਦੇ ਦਾ ਨਾਮ, ਇੱਕ ਇੱਕ ਬੰਦੇ ਦਾ ਐਡਰੈਸ ਹੈ, ਇੱਕ ਇੱਕ ਬੰਦੇ ਦੀ ਲੋਕੇਸ਼ਨ ਹੈ। ਉਸ ਤੋਂ ਬਾਅਦ ਆ ਗਈ ਗੱਲ ਆਪਣਾ ਜਿਹੜੇ ਅਨਆਥੋਰਾਈਜ਼ਡ ਡਾਈਂਗ ਯੂਨਿਟ ਹੈ, ਸ਼ਹਿਰ ਦੇ ਵਿੱਚ 200 ਤੋਂ 250 ਯੂਨਿਟ ਹੈ ਅਨਆਥੋਰਾਈਜ਼ਡ, ਜਿਨ੍ਹਾਂ ਕੋਲ ETP plant ਨਹੀਂ ਲੱਗਿਆ, ਕੁਝ ਨਹੀਂ ਲੱਗਿਆ। ਆ ਤੁਸੀਂ ਜੀਨ ਪਾਈ ਹੋਈ ਹੈ ਭਾਈ ਸਾਹਿਬ ਨੇ, ਉਹ ਜੀਨ ਧੋਂਦੇ ਆ, ਜੀਨ ਡਾਈਂਗ ਕਰਦੇ ਆ, ਰੰਗ ਸਲਫਰ ਦਾ ਰੰਗ ਕਰਦੇ ਆ, ਟੀ-ਸ਼ਰਟ ਡਾਈਂਗ ਕਰਦੇ ਆ। ਉਹ ਯੂਨਿਟ ਜਿਹੜੇ ਕਿਉਂ, ਉਹ ਯੂਨਿਟਾਂ ਤੇ ਕਿਉਂ ਕਾਰਵਾਈ ਨਹੀਂ ਹੋ ਰਹੀ? ਅਸੀਂ ਤਾਂ ਸਾਰਾ ਕੁਝ ਕਰ ਲਿਆ, ਅਸੀਂ ਆਪਣਾ ਆਪ 90-95% ਸਹੀ ਕਰ ਲਿਆ, ਅਸੀਂ ਟਾਰਗੇਟ ਆ, ਕਿਉਂਕਿ ਸਾਡੇ ਕੋਲ ਲਾਇਸੈਂਸ ਵੀ ਹੈ, ਸਾਡੇ ਕੋਲ ਸਾਰਾ ਕੁਝ ਹੈ, ਸਾਡੇ ਕੋਲ ਗੱਡੀ ਵੀ ਆਪਣੀ ਹੈ, ਸਾਡੇ ਕੋਲ ਲਾਇਸੈਂਸ ਵੀ ਹੈ, ਸਾਡੇ ਕੋਲ ਅਸੀਂ ਪੋਲੂਸ਼ਨ ਵੀ ਹੈ, ਸਾਡੇ ਕੋਲ ਸਾਰਾ ਕੁਝ ਹੈ। ਉਹਨਾਂ ਕੋਲ ਗੱਡੀ ਚੋਰੀ ਦੀ ਹੈ, ਕਿਤੇ ਰਜਿਸਟਰਡ ਨਹੀਂ, ਸਾਡੇ ਤੋਂ ਤੇਜ਼ ਭਜਾਉਂਦੇ ਪਏ ਹੈ, ਸਾਨੂੰ ਕੰਪੀਟੀਸ਼ਨ ਦਿੰਦੇ ਪਏ ਹੈ।
ਤਾਂ ਕਿੰਨੇ ਲੋਕ ਇਸ ਰੁਜ਼ਗਾਰ ਨਾਲ ਜੁੜੇ ਹੋਏ ਆ ਤੇ ਕਿੰਨੇ ਲੋਕ ਪ੍ਰਭਾਵਿਤ ਹੋਣਗੇ ਜੇਕਰ ਕੋਈ ਏਦਾਂ ਦੀ ਸਥਿਤੀ ਪੈਦਾ ਹੋਵੇ?
ਭਾਜੀ, ਇਹਦੇ ਨਾਲ ਲੱਖਾਂ ਵਰਕਰ ਜੁੜਿਆ ਹੋਇਆ। ਅੱਜ ਪਹਿਲਾਂ ਡਾਈਂਗ ਇੰਡਸਟਰੀ 'ਚ ਕਿੰਨਾ ਵਰਕਰ ਕੰਮ ਕਰਦਾ? ਹਰ ਡਾਈਂਗ ਦੇ ਵਿੱਚ 200-300 ਬੰਦਾ ਕੰਮ ਕਰਦਾ। ਫਿਰ ਜਿਹੜੀ ਸਾਡੇ ਪਿੱਛੇ ਗਾਰਮੈਂਟ ਇੰਡਸਟਰੀ ਹੈ, ਕੱਪੜੇ ਦੀ ਇੰਡਸਟਰੀ ਕਿੰਨਾ, ਪਹਿਲਾਂ ਕੱਪੜਾ ਬਣਦਾ ਹੈ, ਕੱਪੜੇ ਦੀ ਇੰਡਸਟਰੀ ਕਿੰਨਾ ਰੁਜ਼ਗਾਰ ਦੇ ਰਹੀ ਹੈ, ਜਾਂ ਕੱਪੜਾ ਮਸ਼ੀਨਾਂ ਕੱਪੜਾ ਲਾ ਕੇ ਬਣਾਉਂਦੇ ਆ। ਫਿਰ ਸਾਡੇ ਕੋਲ ਡਾਈਂਗ ਹੁੰਦਾ ਹੈ, ਉਹ ਡਾਈਂਗ ਹੋਣ ਤੋਂ ਬਾਅਦ ਕੱਪੜਾ ਫਿਰ ਟੀ-ਸ਼ਰਟ ਬਣਦੀ ਹੈ, ਉੱਥੇ ਕਿੰਨਾ ਰੁਜ਼ਗਾਰ ਹੈ? ਲੱਖਾਂ ਕਰੋੜਾਂ ਇੰਪਲਾਈਮੈਂਟ ਹੈ ਜਿਹੜੀ ਵਿਹਲੀ ਹੋ ਜੂਗੀ। ਇੰਡਸਟਰੀ ਹੀ ਸਰਕਾਰ ਨੂੰ ਚਲਾ ਰਹੀ ਹੈ। ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ, ਇੰਡਸਟਰੀ ਇੱਥੇ ਹੀ ਹੈ। ਇੰਡਸਟਰੀ ਦੇ ਟੈਕਸ ਨਾਲ ਹੀ ਸਰਕਾਰਾਂ ਚੱਲਦੀਆਂ।
ਸਰ, ਕਹਿ ਰਹੇ ਨੇ ਉਹ ਵੀ ਜਿਹੜੇ ਡਰਾਈ ਯੂਨਿਟ ਹੈ ਉਹ ਲਗਾਏ ਜਾਣ, ਵੀ ਜੇਕਰ ਕੋਈ ਲਾਊਗਾ ਤਾਂ ਉਹ ਕਹਿੰਦੇ ਉਹਨਾਂ ਨੂੰ ਪਰਮਿਸ਼ਨ ਦੇ ਨਹੀਂ ਤਾਂ ਬੰਦ ਕਰਾਇਆ ਜਾਵੇ।
ਭਾਜੀ, ਬਿਲਕੁਲ, ਦੇਖੋ, ਡਰਾਈ ਜਿਹੜੇ ਉਹ ਕਹਿੰਦੇ ZLD ਦੀ ਗੱਲ ਕਰਦੇ ਹੋ ਤੁਸੀਂ, ਡਰਾਈ ਯੂਨਿਟ ZLD ਲਗਾਓ, ਜਿਹੜੇ ਇੰਡੀਵਿਜੂਅਲ ਯੂਨਿਟ ਆ ਉਹ ਲੱਗ ਸਕਦੇ ਆ। ਸਾਨੂੰ ਸਰਕਾਰ ਨੇ ਹੀ CTP plant ਲਗਾਇਆ, ਸਰਕਾਰ ਨੇ CTP plant ਹੈ, SBR technology ਹੈ, ਹਰ ਪਾਸੇ ਚੱਲਦੀ ਹੈ, ਸਾਨੂੰ ਸਰਕਾਰ ਨੇ ਹੀ ਲਾਇਆ। ਅਸੀਂ ਹਰ ਪਰਮਿਸ਼ਨ ਸੈਂਟਰ ਦੀ ਪਰਮਿਸ਼ਨ ਨਾਲ, ਸਾਨੂੰ ਸੈਂਟਰ ਦੀ ਸਬਸਿਡੀ ਵੀ ਮਿਲੀ ਹੈ 7 ਕਰੋੜ, 7.5 ਕਰੋੜ ਰੁਪਈਆ। ਸਾਨੂੰ 15 ਕਰੋੜ ਸਬਸਿਡੀ ਉੱਥੋਂ ਮਿਲੀ ਹੈ, ਪੰਜਾਬ ਸਰਕਾਰ ਦੀ ਮਿਲੀ ਹੈ। ਕੋਈ ਲੁਕੋ ਕੇ ਪਲਾਂਟ ਨਹੀਂ ਲਗਾਇਆ ਅਸੀਂ, ਇਹ ਸਾਨੂੰ ਸਰਕਾਰਾਂ ਨੇ ਹੀ ਪਲਾਂਟ ਲਗਾਏ ਹੈ, ਪੋਲੂਸ਼ਨ ਬੋਰਡ ਨੇ ਹੀ ਲਗਵਾਏ ਹੈ। ਸੈਂਟਰ ਸਰਕਾਰ ਵੀ ਇਹਦੇ ਵਿੱਚ ਇਨਵੋਲਵ ਹੈ ਪਲਾਂਟ ਲਗਾਉਣ ਦੇ ਵਿੱਚ ਔਰ ਪੰਜਾਬ ਸਰਕਾਰ ਵੀ ਇਹ 'ਚ ਇਨਵੋਲਵ ਹੈ।
ਕੀ ਮੰਗ ਕੀ ਕਰਦੇ ਹੋ ਤੁਸੀਂ? ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆ ਵੀ ਬੁੱਢਾ ਨਾਲਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਇੰਡਸਟਰੀ ਨੂੰ ਨਾਲ ਮਿਲ ਕੇ ਪ੍ਰੋਪਰ ਤਰੀਕੇ ਨਾਲ। ਜਾਂ ਹੁਣ ਸਰਕਾਰ ਨੇ ਇੱਕ ਨਿਬੁਲਾ ਕੰਪਨੀ ਨੂੰ ਠੇਕਾ ਦਿੱਤਾ ਹੈ, ਅੱਛੀ ਗੱਲ ਹੈ, ਸਾਫ਼ ਕਰਨਾ ਚਾਹੀਦਾ। ਅਸੀਂ ਵੀ ਸਾਡੀ ਜਿੱਥੇ ਸਾਡੇ ਸਹਿਯੋਗ ਹੈ ਉੱਥੇ ਅਸੀਂ ਵੀ ਕਰਨ ਨੂੰ ਤਿਆਰ ਹਾਂ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਤੁਹਾਡੀ ਨੌਲੇਜ ਲਿਆ ਦਿੰਦਾ ਕਿ ਇੱਕ ਲੋਅਰ ਬੁੱਢਾ ਨਾਲਾ 88 ਦੇ ਵਿੱਚ ਸਤਲੁਜ 'ਚ ਪਾਣੀ ਜੋੜ ਦਿੱਤਾ ਗਿਆ। ਸਤਲੁਜ ਦੇ ਵਿੱਚ 88 'ਚ ਪਾਣੀ ਜੋੜ ਦਿੱਤਾ ਗਿਆ। ਕੋਈ ਹੜ੍ਹ ਆਏ ਹੁਣ ਤਾਂ ਸਾਨੂੰ ਨਹੀਂ ਪਤਾ, ਸਾਡੇ ਤੋਂ ਪਹਿਲਾਂ ਦੀ ਗੱਲਾਂ। ਉਹ ਅੱਜ ਇੱਕ ਨਾਲਾ ਮੋਗੇ ਨੂੰ ਗਿਆ ਹੈ, ਉਹ 50-60 ਕਿਲੋਮੀਟਰ ਲੰਬਾ ਹੈ। ਉਹ ਨਾਲੇ ਦੀ ਡਿਮਾਰਕੇਸ਼ਨ ਹੋ ਚੁੱਕੀ ਹੈ, ਐਮਐਲਏ ਸਾਹਿਬ ਭੋਲਾ ਜੀ ਨੇ ਕਰਾਈ ਹੈ। ਉਧਰ ਸਾਰਾ ਪਾ ਕੇ ਖੇਤੀ ਨੂੰ ਪਾਣੀ ਯੂਜ਼ ਕਰ ਲੈਣ, ਸਰਕਾਰ ਦਾ ਕੰਮ ਹੈ। ਐਸਟੀਪੀ ਦਾ ਪਾਣੀ ਤੇ ਸੀਟੀਪੀ ਦਾ ਪਾਣੀ ਮਿਕਸ ਹੋ ਕੇ ਖੇਤੀਬਾੜੀ ਯੂਜ਼ ਹੋ ਸਕਦਾ ਹੈ, ਕੋਈ ਦਿੱਕਤ ਨਹੀਂ ਹੈਗੀ। ਉਹ ਸਰਕਾਰ ਬਣਾਵੇ, ਚੈਨਲ ਬਣਾਵੇ, ਸਾਰੀ ਸਰਕਾਰ ਦਾ ਪ੍ਰੋਜੈਕਟ ਬਣਿਆ ਹੋਇਆ ਪੂਰਾ, ਉਹ 34-35 ਕਰੋੜ ਰੁਪਈਆ ਹੈਗਾ। ਜਿੰਨਾ ਇੰਡਸਟਰੀ ਦੇ ਜੰਮੇ ਲਾਣਾ, ਇੰਡਸਟਰੀ ਸਾਡੇ ਜੰਮੇ ਲਾਵੇ, ਉਹ ਲੋਅਰ ਬੁੱਢਾ ਨਾਲਾ ਮੋਗੇ ਦਾ ਕੱਢਿਆ ਜਾਵੇ ਜਾ ਕੇ, ਉਹ ਖੇਤੀ ਸਾਰਾ ਪਾਣੀ ਖੇਤੀਬਾੜੀ ਯੂਜ਼ ਹੋ ਸਕਦਾ। ਸਰਕਾਰ ਨੂੰ ਇੱਧਰ ਸੋਚਣਾ ਚਾਹੀਦਾ, ਐਨਜੀਓ ਇੱਧਰ ਸੋਚਣਾ ਚਾਹੀਦਾ। ਔਰ ਜਿਹੜੇ ਕਲਪਰੇਟ, ਅਸਲੀ ਕਲਪਰੇਟ ਹੈ, ਮੈਂ ਤੁਹਾਡੇ ਮਾਧਿਅਮ ਤੋਂ ਐਨਜੀਓ ਨੂੰ ਕਹਿੰਦਾ, ਜਿਹੜੇ ਅਸਲੀ ਕਲਪਰੇਟ ਹੈ, ਜੇ ਤੁਹਾਨੂੰ ਨਹੀਂ ਲੱਭਦੇ ਮੈਂ ਲੱਭ ਕੇ ਦਊਂਗਾ, ਮੇਰੇ ਨਾਲ ਚੱਲੋ। ਇਹ ਖੁੱਲਾ ਚੈਲੰਜ ਹੈ ਮੇਰਾ, ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ, ਦਿਖਾਊਂਗਾ। ਮੈਂ ਇੱਕ ਵਾਰ ਨਹੀਂ ਕਈ ਵਾਰ ਡਾਈਂਗਾਂ ਫੜੀਆਂ ਜਿਹੜੀ ਚੱਲਦੀਆਂ ਸੀ ਅਨਆਥੋਰਾਈਜ਼, ਅੰਦਰ ਜਾ ਕੇ ਵੀਡੀਓ ਬਣਾਈਆਂ।
ਸਰ, ਕਾਰਵਾਈ ਉਹਨਾਂ ਨੇ ਗੱਲ ਕਹੀ, ਕਹਿੰਦੇ ਪਰਚਾ ਦਰਜ ਹੋਣਾ ਚਾਹੀਦਾ ਜਿਹੜੇ ਜਿਹੜੇ ਡਾਈਂਗ ਯੂਨਿਟ ਹੈਗੇ ਜਿਹੜੇ ਉਹ ਗਲਤ ਤਰੀਕੇ ਨਾਲ ਪਾਣੀ ਪਾ ਰਹੇ।
ਉਹਨਾਂ ਨੇ ਕੰਪਲੇਂਟ ਵੀ ਦਿੱਤੀ ਥਾਣੇ ਦੇ ਵਿੱਚ।
ਨਹੀਂ, ਗਲਤ ਤਰੀਕੇ ਜਿਹੜੇ ਗਲਤ ਤਰੀਕੇ ਨਾਲ ਪਾ ਰਹੇ ਆ, ਉਹਨਾਂ ਤੇ ਹੋਣੀ ਚਾਹੀਦੀ ਕਰ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅਸੀਂ ਸਾਡਾ 110 ਮੈਂਬਰ ਸਾਡੇ ਹੈਗੇ ਆ, ਔਰ 72 75 ਮੈਂਬਰ ਫੋਕਲ ਪੁਆਇੰਟ ਦੇ ਆ ਔਰ 40 ਮੈਂਬਰ, ਆਲਮੋਸਟ 35 40 ਮੈਂਬਰ ਬਹਾਦਰ ਕੇ ਦੇ ਆ। ਅਸੀਂ ਸਾਰਾ ਪਾਣੀ ਬਿਲਕੁਲ ਸਾਫ਼ ਕਰਕੇ ਪਾਉਂਦੇ ਹਾਂ।
ਹੁਣ ਸਰ ਕਹਿ ਸਕਦਾ ਕਿ ਜਿੱਦਾਂ ਜਿਹੜੇ ਇਲੀਗਲ ਹੈ, ਉਹਨਾਂ ਕਰਕੇ ਤੁਹਾਡੇ ਤੇ ਵੀ ਜਿਹੜੀ ਹੈ ਗਾਜ
ਹਾਂ, ਬਿਲਕੁਲ। ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਅਸੀਂ ਨਿਊਜ਼ ਵੀ ਲਵਾਈ, ਜਿੱਥੇ ਸਾਡੇ ਪੁਆਇੰਟ ਹੈ ਉੱਥੇ ਪੋਲੂਸ਼ਨ ਬੋਰਡ ਦੇ ਮੁਤਾਬਕ ਜਿਹੜੇ ਪੋਲੂਸ਼ਨ ਬੋਰਡ ਡੀਸੀ ਮੈਡਮ ਪਿੱਛੇ ਸੈਂਪਲਿੰਗ ਕਰਾਈ, ਸਾਡੇ ਸੈਂਪਲ ਪਾਸ ਹੈ। ਸਾਡਾ ਸਾਰਾ ਇੱਕ ਇੱਕ ਚੀਜ਼ ਪਾਸ ਹੈ। ਮੇਰੇ ਕੋਲ ਰਿਪੋਰਟਾਂ ਤੁਹਾਨੂੰ ਮੈਂ ਜਾਣ ਲੱਗੇ ਦੇ ਦੂੰਗਾ। ਇੱਥੋਂ ਤੋਂ ਐਸਟੀਪੀ ਦਾ ਆਊਟਲੈਟ ਤੋਂ ਲੈ ਕੇ ਸੀਟੀਪੀ ਦਾ ਆਊਟਲੈਟ ਤੋਂ ਲੈ ਕੇ ਅੱਗੇ ਤੱਕ ਬਿਲਕੁਲ ਸਾਫ਼ ਹੈ। ਅੱਗੇ ਸ਼ਹਿਰ ਗੰਦਾ ਹੋ ਰਿਹਾ, ਸਾਡਾ ਕੀ ਦੋਸ਼ ਹੈ? ਸਾਡਾ ਪਾਣੀ ਤਾਂ ਅੱਜ ਵੀ ਚੈੱਕ ਕਰ ਲਓ, ਅੱਜ ਵੀ ਆਪਾਂ ਲਾਈਵ ਜਾ ਕੇ ਭਰ ਸਕਦੇ ਹਾਂ। ਸਾਡਾ ਪਾਣੀ ਬਿਲਕੁਲ ਸਾਫ਼ ਹੈ। ਅੱਗੇ ਜਾ ਕੇ ਪਾਣੀ ਜਿਹੜਾ ਅਸੀਂ ਸਾਫ਼ ਕਰਦੇ ਹਾਂ, ਉਹ ਵੀ ਅੱਗੇ ਜਾ ਕੇ ਗੰਦਾ ਹੋਈ ਜਾ ਰਿਹਾ। ਸਰਕਾਰ ਡੀਸੀ ਮੈਡਮ ਨੇ ਕਿਹਾ ਸੀ, ਫਿਰ ਕਿਹੜਾ ਪਾਣੀ ਗੰਦਾ ਹੋਇਆ ਉੱਥੇ ਸਤਲੁਜ ਗੰਦਾ ਪਾਣੀ ਨਹੀਂ ਗਿਆ।
ਠੀਕ ਹੈ ਸਰ, ਕੀ ਗੱਲ।